ਰੱਖੇ, ਭੈਣਾਂ ਨੇ ਵੀ ਸਹਿਜ ਪਾਠ ਰੱਖੇ। ਤੇ ਸਾਨੂੰ ਇੱਕ ਬੰਦੇ ਦਾ ਫੋਨ ਆਇਆ, ਧੱਕਾ ਹੀ ਕਰੀ ਜੇ, ਗੱਲ ਕਰਾਓ ਗੱਲ ਕਰਾਓ, ਮੇਰੇ ਨਾਲ ਗੱਲ ਕਰਾਤੀ। ਮੈਨੂੰ ਕਹਿੰਦਾ ਆਹ ਬਾਣੀ ਪੜ੍ਹਨ ਲਾ ਤੇ ਤੁਸੀਂ ਸਹਿਜ ਪਾਠ ਕਰਾਈ ਜਾਂਦੇ ਹੋ, ਪਾਪ ਲੱਗਣਾ ਤੁਹਾਨੂੰ। ਮੈਂ ਕਿਹਾ ਮੈਨੂੰ ਕਾਹਦਾ ਪਾਪ ਲੱਗੂ, ਚੰਗਾ ਅਗਲਾ ਆਪ ਬਾਣੀ ਪੜ੍ਹੇ, ਸ਼ੁਕਰ ਕਰੋ। ਮੈਨੂੰ ਕਹਿੰਦਾ ਇਹ ਬੀਬੀਆਂ ਬਾਣੀ ਪੜ੍ਹੀ ਜਾਂਦੀਆਂ ਨੇ, ਬੀਬੀਆਂ ਤੇ ਵੈਸੇ ਹੀ ਨਹੀਂ ਉਹ ਤੇ ਹੱਥ ਲਾ ਸਕਦੀਆਂ। ਮਾਫ ਕਰਨਾ ਇਹ ਗੱਲ, ਮਾਫੀ ਮੰਗ ਕੇ ਕਹਿਣਾ ਜੀ, ਵੇਖਿਓ ਭਰਾਵੋ, ਮਾਫੀ ਮੰਗ ਕੇ ਭੈਣਾਂ ਵੀ ਨੋਟ ਕਰਿਓ। ਕਹਿੰਦੇ ਪੰਜ ਦਿਨ ਤੇ ਬੀਬੀ ਵੈਸੇ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਲਾ ਸਕਦੀ, ਉਹਦੀ ਜ਼ਿੰਦਗੀ 'ਚ ਇਦਾਂ ਦੇ ਪੰਜ ਦਿਨ ਉਹਦੇ ਮਹੀਨੇ ਵਿੱਚ ਇਦਾਂ ਦਾ ਸਮਾਂ ਆ ਜਾਂਦਾ, ਪਾਪ ਲੱਗ ਜੂ, ਇਦਾਂ ਹੋ ਜੂ, ਇਦਾਂ ਹੋ ਜੂ। ਮੈਨੂੰ ਕਹਿੰਦਾ, ਮੈਂ ਕਿਹਾ ਇਹ ਪਾਪ ਹੈ, ਇਹ ਜੇ ਇਹ ਪਾਪ ਨਾ ਹੁੰਦਾ ਤੇ ਅਸੀਂ ਜੰਮਣੇ ਹੀ ਨਹੀਂ ਸੀ। ਆਖੋ ਸਤਨਾਮ। ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ? ਇਹ ਪਾਪ ਹੈ ਤੇ ਫਿਰ ਅਸੀਂ ਜੰਮਣੇ ਹੀ ਨਹੀਂ ਸੀ। ਇੱਕ ਕੁਦਰਤ ਦੀ ਪ੍ਰਕਿਰਿਆ ਬਣੀ ਹੈ, ਨੇਚਰ ਹੈ, ਕੁਦਰਤ ਹੈ। ਸਾਡਾ ਧਰਮ ਕੁਦਰਤ ਨਾਲ ਜੋੜਦਾ ਹੈ, ਕੁਦਰਤ ਨਾਲੋਂ ਤੋੜਦਾ ਨਹੀਂ। ਜਿਹੜੀ ਕੁਦਰਤ ਦੀ ਪ੍ਰਣਾਲੀ ਹੈ, ਨਿਯਮ ਨਿਯਮ ਬਣੇ ਹੋਏ ਹੈ, ਉਹਨਾਂ ਨਿਯਮਾਂ ਨੂੰ ਸਮਝਣਾ, ਫੋਲੋ ਕਰਨਾ ਹੈ, ਮੰਨਣਾ ਹੈ। ਤੇ ਪਰਮਾਤਮਾ ਦੇ ਨਿਯਮ ਵਿੱਚ ਆਉਂਦਾ ਹੈ ਕਿ ਔਰਤ ਦਾ ਬੱਚਾ ਪੈਦਾ ਕਰਨ ਦੀ ਇੱਕ ਪ੍ਰਕਿਰਿਆ ਹੈ, ਉਹ ਉਸ ਉਸ ਭੈਣ ਤੇ ਬਖਸ਼ਿਸ਼ ਹੈ। ਪਰਮਾਤਮਾ ਦੀ ਮਾਂ ਬਣਨ ਦੀ ਇੱਕ ਪ੍ਰਕਿਰਿਆ ਔਰਤ ਨੂੰ ਮਿਲੀ ਹੋਈ ਹੈ, ਇਹ ਉਹਦਾ ਸੁਭਾਗ ਹੈ, ਇਹਦੇ ਨਾਲੋਂ ਪਾਪਨ ਨਹੀਂ ਬਣਦੀ। ਇਹ ਪਰਮਾਤਮਾ ਦੀ ਦਾਤ ਹੈ ਜਿਹੜੀ ਔਰਤ ਨੂੰ ਦਿੱਤੀ ਹੈ, ਰੱਬ ਨੇ ਔਰਤ ਨੂੰ ਦਿੱਤੀ ਹੈ। ਤੇ ਜੇ ਇਹ ਪ੍ਰਕਿਰਿਆ ਨਾ ਹੁੰਦੀ ਅਸੀਂ ਤੁਸੀਂ ਜੰਮ ਨਹੀਂ ਸੀ ਸਕਦੇ। ਇਹ ਇਹ ਸਾਰਿਆਂ ਤੇ ਸਾਰੇ ਗੁਰੂਆਂ ਦੀਆਂ ਵੀ ਮਾਵਾਂ ਹੋਈਆਂ ਐ। ਇੱਕ ਪ੍ਰਕਿਰਿਆ ਸਾਰਿਆਂ ਦੇ ਉੱਤੇ ਆਉਂਦੀ ਹੈ। ਸਾਹਿਬਜ਼ਾਦਿਆਂ ਦਾ ਜਨਮ ਇਦਾਂ ਹੀ ਹੋਇਆ ਹੈ, ਸਾਰੀ ਦੁਨੀਆ ਦਾ ਜਨਮ ਇਦਾਂ ਹੀ ਹੁੰਦਾ ਹੈ। ਤੇ ਹੋਇਆ ਪਤਾ ਕੀ ਸੀ? ਸੁਣਿਓ, ਹੱਥ ਕੰਨ ਖੋਲ ਕੇ ਸੁਣਿਓ। ਪਹਿਲੇ ਵੇਲਿਆਂ ਦੇ ਵਿੱਚ ਬ੍ਰਾਹਮਣ ਮੰਦਰ ਵਿੱਚ ਵੜਨ ਨਹੀਂ ਸੀ ਦਿੰਦਾ, ਕਹਿੰਦਾ ਪੰਜ ਦਿਨ ਬੀਬੀ ਨੇੜੇ ਨਾ ਆਵੇ ਮੰਦਰ ਦੇ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਓਏ ਬਾਹਮਣਾ ਤੂੰ ਸ਼ਰਮ ਲਾਹ ਲਈ, ਐ ਇਹ ਇਹ ਨਵੀਂ ਨਵੀਂ ਮਰਿਆਦਾ ਕਿੱਥੋਂ ਬਣਾਤੀ ਤੁਸੀਂ? ਫਿਰ ਗੁਰੂ ਨਾਨਕ ਪਾਤਸ਼ਾਹ ਨੇ ਉਹਨੂੰ ਪੁੱਛਿਆ, ਸਵਾਲ ਕਰਦੇ, ਕਹਿੰਦੇ ਕੀ ਹੋ ਗਿਆ? ਕਹਿੰਦੇ ਬੀਬੀ ਝੂਠੀ ਹੋ ਗਈ। ਕਹਿੰਦੇ ਤੇਰੇ ਮੂੰਹ ਵਿੱਚ ਤੇ ਹਰ ਵੇਲੇ ਝੂਠ ਰਹਿੰਦੀ ਐ, ਉਹਨੂੰ ਤੇ ਪੰਜ ਦਿਨ ਝੂਠੀ ਕਹਿੰਦਾ, ਤੂੰ ਹਰ ਵੇਲੇ ਝੂਠ ਬੋਲਦਾ, ਤੂੰ ਨਹੀਂ ਝੂਠਾ? ਗੁਰੂ ਨਾਨਕ ਬਾਬਾ ਜੀ ਆਪਣੇ ਪਤਾ ਕੀ ਕਹਿੰਦੇ? ਕਹਿੰਦੇ ਤੂੰ ਨਹੀਂ ਝੂਠਾ? ਔਰਤ ਨੂੰ ਝੂਠੀ ਕਹਿਣ ਵਾਲਿਆ ਤੂੰ ਨਹੀਂ ਝੂਠਾ? ਹਰ ਵੇਲੇ ਝੂਠ ਬੋਲਦਾ ਤੂੰ, ਤੂੰ ਸੁੱਚਾ ਹੋ ਗਿਆ ਅੰਦਰ ਵੜ ਕੇ, ਤੇ ਔਰਤ ਨੂੰ ਕੁਦਰਤੀ ਪ੍ਰਕਿਰਿਆ ਨੂੰ ਤੂੰ ਉਹਨੂੰ ਪੈਰ ਦੀ ਜੁੱਤੀ ਬਣਾਉਂਦੇ ਹੋ ਤੁਸੀਂ। ਤੇ ਗੁਰੂ ਨਾਨਕ ਬਾਬਾ ਜੀ ਨੇ ਆ ਸਵਾਲ ਕੀਤਾ ਸਾਨੂੰ ਸਾਰਿਆਂ ਨੂੰ ਹੈ, ਆ ਗੁਰਬਾਣੀ ਦਾ ਜਵਾਬ ਦੇਵੇ ਕੋਈ। ਪਤਾ ਕਾਰਨ ਕੀ ਹੈ? ਸਾਡੇ ਵਰਗੇ ਜਦੋਂ ਐਦਾਂ ਦੀਆਂ ਗੱਲਾਂ ਕਰਦੇ ਨੇ ਤੇ ਵਿਵਾਦ ਖੜੇ ਕਰਦੇ ਆ ਜੀ, ਆ ਆ ਹੁਣ ਇਹਨਾਂ ਨੇ ਹੋਰ ਮਸਲਾ ਖੜਾ ਕਰ ਲੈਣਾ, ਆ ਗੱਲ ਕਹਿਤੀ ਮੈਂ, ਇਹਦੇ ਨਾਲ ਕਹਿਣਗੇ ਵਿਵਾਦ ਛੇੜਤਾ। ਗੁਰਬਾਣੀ ਦਾ ਸੱਚ ਸੁਣਾਉਣਾ ਵਿਵਾਦ ਨਹੀਂ ਪਿਆਰਿਓ, ਗੁਰਬਾਣੀ ਵਿਵਾਦ ਨਹੀਂ, ਗੁਰਬਾਣੀ ਦਾ ਸੱਚ ਲੋਕਾਂ ਸਾਹਮਣੇ ਆਉਣਾ ਚਾਹੀਦਾ ਹੈ।
ਜਿਹੜੀ ਗੱਲ ਮੈਂ ਆ ਕਹਿ ਰਿਹਾ ਕਹਿ ਰਿਹਾ ਵੇਖੋ ਕਿੰਨੀਆਂ ਭੈਣਾਂ ਦੇ ਅੰਦਰ ਇਹ ਸਵਾਲ ਹੋਏਗਾ ਵੀ ਅਸੀਂ ਕੀ ਪਾਠ ਕਰ ਸਕਦੇ ਹਾਂ, ਕੀ ਅਸੀਂ ਗੁਰਦੁਆਰੇ ਜਾ ਸਕਦੇ ਹਾਂ, ਕੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਲਾ ਸਕਦੇ ਹਾਂ? ਕਿੱਡਾ ਵੱਡਾ ਸਵਾਲ ਹੈ। ਇਸ ਟੌਪਿਕ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ ਭੈਣੋ? ਹੋਣੀ ਚਾਹੀਦੀ ਹੈ ਗੱਲ। ਸਮਝ ਆ ਜਾਏ ਵੀ ਗੱਲ ਮੁੜ ਕੇ ਦਿਮਾਗ 'ਚ ਵੜ ਜੂ ਸਦਾ ਵਾਸਤੇ। ਤੇ ਗੁਰੂ ਨਾਨਕ ਪਾਤਸ਼ਾਹ ਦਾ ਜਵਾਬ ਸੁਣੋ, ਜਿਉਂ ਜੋਰੂ ਸਿਰਨਾਵਣੀ ਆਵੈ ਵਾਰੋ ਵਾਰ। ਸਿਰਨਾਵਣੀ ਮੁੜ ਮੁੜ ਕੇ ਹਰ ਮਹੀਨੇ, ਜਿਉਂ ਜੋਰੂ ਮਤਲਬ ਔਰਤ, ਜਿਉਂ ਜੋਰੂ ਸਿਰਨਾਵਣੀ ਆਵੈ ਵਾਰੋ ਵਾਰ। ਕਹਿੰਦੇ ਓਏ ਉਹ ਤੇ ਵਾਰ-ਵਾਰ ਸਮਾਂ ਬਣਾਇਆ ਰੱਬ ਨੇ। ਜੂਠੈ ਜੂਠਾ ਮੁਖ ਵਸੈ, ਜਿਹਦੇ ਮੂੰਹ 'ਚ ਝੂਠ ਹੈ ਉਹਦਾ ਕੀ ਕਰੀਏ? ਜੂਠੈ ਜੂਠਾ ਆਪਣੇ ਕੋਲੋਂ ਤੇ ਨਹੀਂ ਕਿਹਾ ਮੈਂ, ਕੌਣ ਕਹਿ ਰਿਹਾ ਜੀ?
ਮੁਖ ਵਸੈ।
ਗੁਰੂ ਨਾਨਕ ਪਾਤਸ਼ਾਹ। ਬਾਣੀ ਕਹਿੰਦੀ ਹੈ। ਇੱਕ ਗੱਲ ਹੋਰ ਸੁਣੋ ਮੇਰੇ ਵੀਰੋ ਭਾਈਓ, ਜਦੋਂ ਤੁਸੀਂ ਗੱਲ ਕਰਦੇ ਹੋ ਨਾ ਕਿਤੇ ਜਾ ਕੇ, ਐ ਨਾ ਕਿਹਾ ਕਰੋ ਵੀ ਢੱਡਰੀਆਂ ਵਾਲਿਆਂ ਨੇ ਭਾਈ ਅੱਜ ਆਹ ਗੱਲ ਸੁਣਾਤੀ, ਉੱਥੇ ਅਗਲਾ ਡਾਂਗ ਚੁੱਕ ਲੈਂਦਾ ਵੀ ਢੱਡਰੀਆਂ ਵਾਲਾ ਕੌਣ ਹੁੰਦਾ ਹੈ। ਤੁਸੀਂ ਐ ਕਿਹਾ ਕਰੋ ਵੀ ਗੁਰੂ ਨਾਨਕ ਪਾਤਸ਼ਾਹ ਐ ਕਹਿੰਦੇ ਆ। ਬਾਣੀ ਯਾਦ ਰੱਖਿਆ ਕਰੋ, ਉਹ ਉਹ ਸ਼ਬਦ ਯਾਦ ਰੱਖਿਆ ਕਰੋ, ਮੈਨੂੰ ਵਿੱਚ ਨਾ ਲਿਆ ਕਰੋ। ਆਪਾਂ ਤੇ ਪੜ੍ਹ ਕੇ ਸੁਣਾਉਣ ਵਾਲੇ ਆ। ਮੇਰਾ ਸ਼ਬਦ ਮੇਰਾ ਬਚਨ ਕਿੱਥੋਂ ਹੋ ਗਿਆ? ਇਹ ਦਲੀਲ ਮੇਰੀ ਨਹੀਂ, ਇਹ ਦਲੀਲ ਕਿਹਦੀ ਹੈ? ਗੁਰੂ ਨਾਨਕ ਪਾਤਸ਼ਾਹ। ਇਹ ਆਪਣੇ ਪਾਤਸ਼ਾਹ ਦਾ ਗਿਆਨ ਹੈ। ਇਹ ਇਹ ਦਲੀਲਾਂ ਮੇਰੇ ਗੁਰੂ ਨਾਨਕ ਜੀ ਦੇ ਰਹੇ ਹੈ, ਇਹ ਗਿਆਨ ਮੇਰੇ ਗੁਰੂ ਜੀ ਦਾ ਹੈ। ਆਪਾਂ ਤੇ ਭੈਣ ਭਰਾ ਸਾਰੇ ਵਿਚਾਰ ਕਰ ਰਹੇ ਆ ਬਹਿ ਕੇ, ਮੇਰਾ ਕਿੱਥੋਂ ਹੋ ਗਿਆ? ਲਓ ਜੀ ਵੇਖਿਓ, ਗੁਰੂ ਜੀ ਦਾ ਬਚਨ ਸੁਣਿਓ। ਕਹਿੰਦੇ ਉਹ ਸੁੱਚਾ ਸੁੱਚਾ ਤੇ ਬੰਦਾ ਉਹ ਹੁੰਦਾ ਜਿਹਦੇ ਮਨ ਵਿੱਚ ਸੱਚ ਆ ਜੇ। ਤੂੰ ਕਹਿੰਦਾ ਨਹਾ ਕੇ ਸੁੱਚਾ, ਬੀਬੀ ਪੰਜਾਂ ਦਿਨਾਂ ਬਾਅਦ ਨਹਾਊ ਤੇ ਨਹਾ ਕੇ ਆਜੂ ਤੇ ਬੰਦਾ ਸੁੱਚਾ ਹੋ ਜਾਂਦਾ ਹੈ। ਠਾਹ ਮਾਰੀ ਐ ਸੱਟ, ਵੇਖੋ ਕਟਾਕਸ਼ ਕੀਤੀ ਗੁਰੂ ਨਾਨਕ ਦੀ ਦਲੀਲ ਦਾ ਕੋਈ ਜਵਾਬ ਨਹੀਂ ਦੇ ਸਕਦਾ। ਅਸੀਂ ਆਪ ਹੀ ਉਹਨਾਂ ਗੱਲਾਂ 'ਚ ਉਲਝੇ ਪਏ ਆ। ਸਾਡੇ ਬਾਬਾ ਜੀ ਤੇ ਕਮਾਲ ਦੇ ਨੇ। ਵੇਖਿਓ ਸਿੰਘੋ, ਇੱਧਰ ਸੁਣਿਓ, ਜਿੱਦਣ ਮੇਰੇ ਬਾਬਾ ਜੀ ਗੱਲ ਕਰਦੇ ਨਾ ਉਹਨਾਂ ਨਾਲ, ਉਹਨਾਂ ਵੇਲਿਆਂ ਦੇ ਪੁਜਾਰੀਆਂ ਨਾਲ ਗੱਲ ਕਰਦੇ ਐ, ਆਪਾਂ ਨਾ ਐ ਐ ਪਿੱਛੇ ਖੜਨਾ ਸੀ ਸਾਰਿਆਂ ਸਿੱਖਾਂ ਨੇ, ਐ ਐ ਖੜੇ ਹੁੰਦੇ, ਬਾਬਾ ਜੀ ਚੱਕੀ ਚੱਲੋ ਫੱਟੇ। ਆਪਾਂ ਐ ਖੜਨਾ ਸੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਹਾਡੀਆਂ ਦਲੀਲਾਂ ਦਾ ਜਵਾਬ ਕੋਈ ਨਹੀਂ, ਕਮਾਲ ਕਰ ਦਿੰਦੇ ਹੋ, ਕਮਾਲ ਕਰ ਦਿੰਦੇ ਹੋ। ਪਰ ਅਸੀਂ ਪਿੱਛੇ ਖੜ ਜਾਂਦੇ ਐ ਹੱਥ ਜੋੜ ਕੇ, ਅਸੀਂ ਤੇ ਪਿੱਛੇ ਖੜੇ ਹੀ ਬਹੁਤ ਸੀ, ਬਸ ਮਹਾਰਾਜ ਅੱਗੇ ਹੈ ਨੇ, ਗੁਰੂ ਗ੍ਰੰਥ ਸਾਹਿਬ ਅੱਗੇ ਹੈ, ਆਪਾਂ ਮਗਰ ਖੜ ਜਾਓ। ਆਪਾਂ ਤੇ ਪਿੱਛੇ ਖੜਨਾ ਗੁਰੂ ਗ੍ਰੰਥ ਸਾਹਿਬ ਦੇ, ਬੋਲਣਗੇ ਤੇ ਇਹ ਆਪਾਂ ਨਹੀਂ ਬੋਲਣਾ, ਇਹਨਾਂ ਨੂੰ ਬੋਲਣ ਦਿਓ, ਇਹਨਾਂ ਅੱਗੇ ਕੋਈ ਬੋਲ ਨਹੀਂ ਸਕਦਾ, ਤੇ ਇਹਨਾਂ ਨੂੰ ਅੱਗੇ ਅੱਗੇ ਬੋਲਣ ਦਿਓ। ਆਪਾਂ ਮਗਰ ਖੜ ਜਾਂਦੇ ਐ ਹੱਥ ਜੋੜ ਕੇ ਵੀ ਬਾਬਾ ਜੀ ਚੱਕੀ ਚੱਲੋ ਫੱਟੇ।
ਪਰ ਪ੍ਰੋਬਲਮ ਪਤਾ ਕੀ ਹੋ ਗਈ? ਮੁਸ਼ਕਲ ਇਹ ਬਣ ਗਈ, ਅੱਜ ਦਾ ਸਿੱਖ ਖੜਨਾ ਆਪਣੇ ਗੁਰੂ ਨਾਨਕ ਦੇ ਪਿੱਛੇ ਸੀ ਤੇ ਖੜ ਪਤਾ ਕਿਹਦੇ ਮਗਰ ਗਿਆ? ਜਿਹੜੇ ਬ੍ਰਾਹਮਣ ਨਾਲ, ਉਸ ਵੇਲੇ ਦੇ ਪੁਜਾਰੀ ਨਾਲ, ਜਿਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਗੱਲ ਕਰਦੇ ਸੀ, ਉਹਨੂੰ ਸਵਾਲ ਜਵਾਬ ਨਹੀਂ ਸੀ ਆਉਂਦਾ। ਅਸੀਂ ਸਾਰੇ ਉਹਦੇ ਮਗਰ ਖੜੇ ਆ। ਆਖੋ ਸਤਨਾਮ ਬਦਕਿਸਮਤੀ ਸਾਡੀ, ਜਿਹੜੇ ਸਵਾਲ ਅਸੀਂ ਕਰਨੇ ਸੀ ਉਹ ਸਵਾਲ ਅੱਜ ਲੋਕ ਸਾਨੂੰ ਕਰ ਰਹੇ ਆ।
waheguru.
ਜਿਹੜੇ ਬੰਦੇ ਤਰਕ ਵਾਲੇ ਨੇ ਨਾ, ਦਲੀਲ ਵਾਲੇ, ਉਹ ਸਾਨੂੰ ਸਵਾਲ ਕਰ ਰਹੇ ਆ ਅੱਜ। ਅਸੀਂ ਲੋਕਾਂ ਤੇ ਕਰਨੇ ਸੀ, ਲੋਕ ਸਗੋਂ ਸਾਨੂੰ ਸਵਾਲ ਕਰੀ ਜਾਂਦੇ ਅੱਜ। ਆਪਾਂ ਤੇ ਇੰਨੇ ਸਿਆਣੇ ਹੋ ਜਾਣਾ ਸੀ ਹੁਣ ਤੱਕ। ਆਹ ਸ਼ਬਦ ਸੁਣੋ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਓਏ ਸੁੱਚੇ ਨਹਾ ਕੇ ਨਹੀਂ ਹੋਈਦਾ, ਸੁੱਚੇ ਹੋਈਦਾ ਜਦੋਂ ਮਨ ਵਿੱਚ ਰੱਬ ਵਸਦਾ ਹੈ। ਬੰਦਾ ਉਦੋਂ ਸੁੱਚਾ ਹੁੰਦਾ ਹੈ, ਨਹਾ ਕੇ ਕੋਈ ਸੁੱਚਾ ਨਹੀਂ ਹੁੰਦਾ। ਸੁਣੋ,
ਸੂਚੇ ਇਹ
ਜਿਉਂ ਜਿਉਂ ਜੋਰੂ ਸਿਰ ਨਾਵਣੀ, ਪੂਰਾ ਪੜੋ।
ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੂਚੇ ਇਹ ਨਾ ਆਖੀਏ, ਬਹਿਨ ਜੇ ਪਿੰਡਾ ਤੋਏ। ਸੂਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਏ।
ਸੁੱਚੇ ਕੌਣ ਨੇ ਜੀ? ਜਿਨ੍ਹਾਂ ਦੇ ਮਨ ਵਿੱਚ ਵਸਦਾ ਹੈ ਮਾਲਕ, ਉਹ ਨੇ ਸੁੱਚੇ। ਤਨ ਨਹਾਉਣ ਦੇ ਨਾਲ ਬੰਦਾ ਸੁੱਚਾ ਨਹੀਂ ਹੋ ਜਾਂਦਾ, ਹੱਥ ਪੈਰ ਧੋਣ ਦੇ ਨਾਲ ਬੰਦਾ ਸੁੱਚਾ ਨਹੀਂ ਹੋ ਜਾਂਦਾ। ਇਹਦਾ ਅਰਥ ਇਹ ਨਹੀਂ ਵੀ ਅੱਜ ਤੋਂ ਨਹਾਉਣਾ ਛੱਡ ਦਈਏ, ਆਪਾਂ ਤੇ ਤਿਆਰ ਹੀ ਬੈਠੇ ਆ, ਇਹੋ ਜਿਹਾ ਕੁਝ ਮਿਲਣਾ ਚਾਹੀਦਾ ਸਾਨੂੰ, ਖੁੱਲ ਮਿਲ ਜੇ ਸਹੀ ਮਾੜੀ ਜੀ ਬਸ, ਵੀ ਆਹ ਤੇ ਮੌਜ ਲੱਗ ਗਈ, ਲੈ ਹੁਣ ਨਹਾਉਣ ਦੀ ਕੀ ਲੋੜ ਹੈ, ਐਵੇਂ ਕਹੀ ਜਾਂਦੇ ਨਹਾ ਲਓ ਨਹਾ ਲਓ। ਉਹ ਤਨ ਦੀ ਸਫਾਈ ਬੜੀ ਲਾਜ਼ਮੀ ਹੈ। ਸਿੱਖ ਧਰਮ ਵਿੱਚ ਸਫਾਈ ਦਾ ਕਨਸੈਪਟ ਹੈ, ਸੁੱਚਮਤਾ ਦਾ ਨਹੀਂ। ਸੁੱਚਮਤਾ ਨਹੀਂ, ਸਫਾਈ। ਮਨ ਸੁੱਚਾ ਹੁੰਦਾ, ਤਨ ਨਹੀਂ ਹੋ ਸਕਦਾ। ਤਨ ਤੇ ਸਦਾ ਹੀ ਜੂਠਾ ਹੈ। ਕਾਹਦੇ ਨਾਲ ਧੋਵੋਗੇ? ਪਾਣੀ ਵੀ ਜੂਠਾ ਹੈ, ਡੱਡੀਆਂ ਮੱਛੀਆਂ ਦਾ ਜੂਠਾ ਹੈ, ਮਿੱਟੀ ਦੇ ਵਿੱਚ ਕੀੜੇ ਮਕੌੜੇ ਤੁਰੇ ਫਿਰਦੇ ਐ। ਕਿਹੜੀ ਚੀਜ਼ ਨਾਲ ਧੋਵੋਗੇ? ਆ ਹੁਣ ਸਾਰੇ ਜਣੇ ਇਕੱਠੇ ਹੀ ਸਾਹ ਲੈਂਦੇ ਆ, ਇੱਥੇ ਹੀ ਹੈ ਸਾਰਾ ਕੁਝ। ਇੱਕ ਗੱਡੀ 'ਚ ਬਹਿੰਦੇ ਆ ਆਪਾਂ, ਇੱਕ ਗੱਡੀ 'ਚ ਬਹਿੰਦੇ ਆ, ਸਾਹ ਲੈਂਦੇ ਆ ਸਾਰੇ। ਵੇਖੋ ਫਿਰ ਆ ਹੁਣ ਸਿਆਲ ਲੰਘ ਗਿਆ, ਸਿਆਲ ਵਿੱਚ ਭਾਫ ਜੀ ਨਿਕਲਦੀ ਹੈ, ਤੁਸੀਂ ਨੋਟ ਕਰਕੇ ਵੇਖਿਓ। ਇੱਕ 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 ਗੱਡੀ 'ਚ ਬੈਠੇ ਆ, ਤਿੰਨ ਘੰਟੇ ਇਕੱਠੇ ਬੈਠੇ ਰਹੇ, ਅਸੀਂ ਸਾਹ ਲੈਂਦੇ ਆ, ਉਹਦੇ ਅੰਦਰ ਜਾਈ ਜਾਂਦਾ, ਉਹ ਸਾਹ ਲੈਂਦਾ ਸਾਡੇ ਅੰਦਰ ਆਈ ਜਾਂਦਾ, ਸਾਹਮਣੇ ਹੀ ਦਿਸਦਾ ਹੁੰਦਾ ਨਾਲੇ।
ਇੱਕ ਜਹਾਜ਼ ਵਿੱਚ ਕਿੰਨੇ ਬੰਦੇ ਬੈਠਦੇ ਆ? ਤਿੰਨ ਸੌ ਬੰਦਾ ਇਕੱਠਾ ਬਹਿ ਕੇ ਜਾਂਦਾ ਹੈ, ਸਾਹਮਣੇ ਹੀ ਹੈ। ਸੁੱਚਮਤਾ ਨਹੀਂ, ਸਫਾਈ, ਇਹਦਾ ਖਿਆਲ ਰੱਖਣਾ ਹੈ। ਸਰੀਰ ਦਾ ਇਸ਼ਨਾਨ ਕਰਾਉਣਾ ਬੜਾ ਜ਼ਰੂਰੀ ਹੈ। ਭਰੀਐ ਹੱਥ ਪੈਰ ਤਨ ਦੇ। ਇਹਦੇ ਇਹ ਕਾਹਦੇ ਨਾਲ ਧੋਤਿਆ ਜਾਂਦਾ ਜੀ? ਪਾਣੀ ਧੋਤਾ ਹੈ, ਉਤਰ ਸਕੇ। ਫਿਰ ਅੱਗੇ ਕੱਪੜਾ ਮੈਲਾ ਹੋ ਜੂ, ਜਦੋਂ ਮੂਤ ਪਲੀਤੀ ਕੱਪੜ ਹੋਏ, ਉਹ ਕਾਹਦੇ ਨਾਲ ਧੋਇਆ ਜਾਏਗਾ? ਦੇ ਸਾਬੂਣ ਲਈਏ ਉਹ ਧੋਏ, ਉਹ ਸਾਬਣ ਨਾਲ ਧੁੱਪਦਾ ਹੈ। ਫਿਰ ਮਹਾਰਾਜ ਮਨ ਮੱਤ ਕਾਹਦੇ ਨਾਲ ਸਾਫ਼ ਹੋਵੇ? ਪਾਣੀ ਨਾਲ ਨਹੀਂ ਹੋਣੀ, ਸਾਬਣ ਨਾਲ ਨਹੀਂ ਹੋਣੀ, ਕਾਹਦੇ ਨਾਲ? ਫਿਰ ਗੁਰੂ ਜੀ ਕਹਿੰਦੇ ਭਰੀਐ ਮੱਤ, ਬੋਲਿਆ ਕਰੋ ਵੀ ਇਹ ਤੇ ਆਪਾਂ ਰੋਜ਼ ਹੀ ਪੜ੍ਹਦੇ ਹਾਂ, ਭਰੀਐ ਮੱਤ ਪਾਪਾਂ ਕੈ ਸੰਗ, ਕਾਹਦੇ ਨਾਲ ਧੋਈਏ ਜੀ? ਆ ਵੇਖੋ ਫਿਰ, ਉਹ ਧੋਪੈ ਨਾਵੈ ਕੈ ਰੰਗ।